ਦੀ ਐਨਕ ਖੋਹ ਕੇ ਆ ਬੈਠਾ ਬਈ, ਵੇਖੀ ਜਾਂਦਾ ਵੀ ਕੀ ਹਿਸਾਬ ਕਿਤਾਬ ਆ ਬਈ। ਸੌਫਟੀਆਂ ਠੰਡ ਦੇ ਵਿੱਚ ਰਾਣੇ ਹੋਣਾਂ ਨਾਲ। ਗਰਮੀ ਤਾਂ ਬਥੇਰੀਆਂ ਖਾਧੀਆਂ, ਠੰਡ 'ਚ ਖਾਂਦੇ ਵੀ ਸਾਰੇ ਹੀ ਖਾਈ ਜਾਂਦੇ ਆ, ਆਪਾਂ ਕਿਉਂ ਪਿੱਛੇ ਰਹੀਏ ਹਨਾ। ਤਿੱਖੀਆਂ ਚੜ੍ਹਾਈਆਂ ਚੜ੍ਹ ਚੜ੍ਹ ਕੇ ਪਹੁੰਚ ਗਏ ਜੀ ਜਾਖੂ ਮੰਦਿਰ ਸ਼ਿਮਲਾ। ਇਹਦਾ ਇਤਿਹਾਸ ਕੁਛ ਇਸ ਤਰ੍ਹਾਂ, ਇਹਦਾ ਸੰਬੰਧ ਭਗਵਾਨ ਹਨੂਮਾਨ ਜੀ ਦੇ ਨਾਲ ਆ। ਜਦੋਂ ਯੁੱਧ ਦੇ ਦੌਰਾਨ ਭਗਵਾਨ
ਸਮਾਂ ਹੋ ਗਿਆ 8 ਕੁ ਵਜੇ ਦਾ ਤੇ ਆਪਾਂ ਉੱਠ ਖੜੇ ਸੀ। ਵੈਸੇ ਤਾਂ ਆਪਾਂ ਜਾਗਦੇ ਹਾਂ 5 ਕੁ ਵਜੇ ਤੇ ਕੀੜਾ ਸ਼ੀੜਾ ਕੱਢਿਆ ਹੁੰਦਾ ਸੀ ਬਾਹਰ, ਠੰਡ ਸੀ ਕਰਕੇ ਦੁਬਾਰਾ ਪੈ ਗਏ। ਤੇ ਰਾਤ ਦਾ ਟਿਕਾਣਾ ਸੀਗਾ ਆਪਣਾ ਇੱਥੇ ਬਾਈ ਹੁਣਾਂ ਕੋਲੇ, ਸਬਜ਼ੀ ਦਾ ਕੰਮ ਆ। ਤੇ ਸਾਈਕਲ ਇੱਥੇ ਸੀਗੇ ਆਪਣੇ। ਬਾਹਰ ਦਾ ਮਾਹੌਲ ਕੁਝ ਇਸ ਤਰ੍ਹਾਂ ਦਾ, ਬਾਕੀ ਚੱਲਦੇ ਆਂ ਬਾਹਰ, ਦੇਖਦੇ ਆਂ ਹਿਸਾਬ ਕਿਤਾਬ। ਇੱਥੇ ਰੁਕੇ ਸੀ ਬਈ ਤੇ ਆਪਾਂ ਇਧਰੋਂ ਰੋਟੀ ਪਾਣੀ ਛਕਿਆ ਸੀਗਾ, ਬਾਈ ਹੁਣਾਂ ਨੇ ਛਕਾਤਾ, ਕੋਈ ਪੈਸਾ ਪੂਸਾ ਨਹੀਂ ਲਿਆ। ਤੇ ਬਾਕੀ ਮਾਹੌਲ ਚਾਲ ਵਧੀਆ। ਇੱਧਰ ਅੱਗ ਉੱਗ ਲਾਈ ਬੈਠੇ ਬਾਈ ਪੂਰੀ, ਸੇਕਦੇ ਆ ਅੱਗ ਉੱਗ। ਆਹ ਬਾਈ ਸੀਗੇ ਸਾਰੇ।
ਵਰਗੇ ਮਿਲੇ ਸੀਗੇ, ਸ਼ਿਮਲਿਓਂ ਆਏ ਸੀਗੇ ਫਤਿਹਗੜ੍ਹ ਸਾਹਿਬ ਤੋਂ। ਕੀ ਹਾਲ ਚਾਲ ਨੇ ਵੀਰੇ?
ਬਹੁਤ ਵਧੀਆ ਬਾਈ, ਤੁਸੀਂ ਦੱਸੋ ਜੀ?
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਧਰਮਜੀਤ ਸਿੰਘ ਹੈ ਜੀ।
ਧਰਮਜੀਤ ਸਿੰਘ। ਹੋਰ ਸੁਣਾਓ, ਚੜ੍ਹਦੀ ਕਲਾ?
ਹਾਂਜੀ ਬਾਈ।
ਕਿਵੇਂ ਰਿਹਾ ਫਿਰ ਸਫ਼ਰ?
ਬਹੁਤ ਵਧੀਆ ਸੀ ਬਾਈ।
ਵਧੀਆ ਰਿਹਾ? ਬੁਲਟ ਤੇ ਹੈ ਤੁਸੀਂ?
ਹਾਂਜੀ। ਹਾਂਜੀ ਵਾ।
ਠੀਕ ਹੈ, ਠੀਕ ਹੈ। ਹੋਰ ਸੁਣਾਓ?
ਵਧੀਆ ਭਰਾ, ਅਸੀਂ ਤਾਂ ਮਤਲਬ ਪਿਛਲੇ ਸੈਟਰਡੇ ਸੰਡੇ ਵੀ ਆਏ ਸੀ।
ਠੀਕ ਹੈ।
ਪਿਛਲੀ ਵਾਰ ਅਸੀਂ ਉੱਥੇ ਸ਼ਿਮਲੇ ਤੋਂ ਹੀ ਮੁੜ ਗਏ ਸੀਗੇ।
ਠੀਕ ਹੈ।
ਤੇ ਇਸ ਵਾਰ ਅਸੀਂ ਨਾਰਕੰਡਾ ਜਾਣਾ ਅੱਗੇ।
ਠੀਕ ਹੈ, ਠੀਕ ਹੈ ਬਈ।
ਤੇ ਰਾਤ ਅਸੀਂ 6 ਵਜੇ ਤੁਰੇ ਸੀ, 10 ਵਜੇ ਪਹੁੰਚ ਗਏ ਸੀ ਬਾਈ।
ਅੱਛਾ ਅੱਛਾ, 6 ਵਜੇ ਤੁਰੇ ਸੀਗੇ ਫਤਿਹਗੜ੍ਹ ਸਾਹਿਬ ਤੋਂ, 4 ਘੰਟੇ ਲਾਤਾ ਮੋਟਰਸਾਈਕਲ ਹੈ।
6 ਵਜੇ ਫਤਿਹਗੜ੍ਹ ਸਾਹਿਬ ਤੋਂ, ਹਾਂ ਬਾਈ। 4 ਘੰਟੇ 'ਚ ਅਸੀਂ ਸ਼ਿਮਲੇ ਮਤਲਬ ਹੋਟਲ 'ਚ ਵੜ ਗਏ ਸੀ ਆ ਕੇ।
ਠੀਕ ਆ। ਤੇ ਬਾਈ ਯਾਰ ਕਹਿੰਦੇ ਬਈ ਮਸ਼ੀਨਰੀ ਦਾ ਦੇਖ ਲਓ, 4 ਘੰਟੇ ਇੱਥੇ ਮੋਟਰਸਾਈਕਲ ਮਾਰਿਆ ਤੇ ਆਪਣਾ ਅੱਜ ਹੈਗਾ 7ਵਾਂ ਦਿਨ ਤੇ ਆਪਾਂ ਅੱਜ ਸ਼ਿਮਲੇ ਪਹੁੰਚਣਾ।
ਹੂੰ ਹੂੰ।
ਬਾਕੀ ਮੇਨ ਵੱਡੀ ਗੱਲ ਆਰਾਮਦਾਰੀ ਵੀ, ਆਪਾਂ ਨਜ਼ਾਰੇ ਲੈਂਦੇ ਹੌਲੀ ਹੌਲੀ ਆਏ ਆ ਸਾਈਕਲ ਤੇ, ਇਹ ਚੀਜ਼ ਹੋ ਜਾਂਦੀ ਆ ਤੇ ਆਰਾਮਦਾਰੀ ਨਾਲ ਘੁੰਮ ਲੈਂਦਾ ਬੰਦਾ।
ਹਾਂਜੀ। ਹੂੰ।
ਹੋਰ ਸੁਣਾਓ ਜੀ?
ਬਸ ਵਧੀਆ ਬਾਈ, ਤੁਸੀਂ ਦੱਸੋ?
ਬਾ ਵਧੀਆ। ਦੂਜਾ ਬਾਈ ਜਾ ਵੜਿਆ।
ਬਾਈਆਂ ਦਾ ਯਾਰ ਬਹੁਤ ਹਨਾ ਸਾਈਕਲ ਤੇ ਮਤਲਬ ਦੇਖਿਆ ਨਹੀਂ ਹੈਗਾ ਕੋਈ ਹਨਾ, ਵੀ ਮੈਂ ਫਸਟ ਟਾਈਮ ਦੇਖਿਆ, ਬਹੁਤ ਟਾਈਮ ਹੋ ਗਿਆ ਸਾਨੂੰ ਪਹਾੜਾਂ 'ਚ ਆਉਂਦਿਆਂ ਨੂੰ, ਵੀ ਕੋਈ ਸਾਈਕਲ ਤੇ ਮੰਨ ਲਾ ਕਿ ਜਾਂਦਾ ਹਨਾ, ਜਾਂ ਕੋਈ ਬਾਈ ਉਹਨੇ ਮਤਲਬ 7-8 ਦਿਨ ਹੋ ਗਏ ਤੁਰਿਆਂ ਨੂੰ। ਵਧੀਆ, ਬਹੁਤ ਵਧੀਆ ਚੀਜ਼ ਆ।
ਬਸ ਸੋਚਿਆ ਵੀ ਚੱਲ ਕਰੀਏ।
ਸਾਰੇ ਮਤਲਬ ਸਾਰਾ ਕੁਝ, ਜ਼ਿੰਦਗੀ ਬਹੁਤ ਛੋਟੀ ਆ, ਸਾਰਾ ਕੁਝ ਕਰਨਾ ਚਾਹੀਦਾ।
ਹਾਂ, ਬਸ ਸੋਚਿਆ ਵੀ ਕਰਕੇ ਦੇਖੀਏ। ਪਹਿਲਾਂ ਅਸੀਂ ਇੱਧਰ ਯੂਪੀ ਬਿਹਾਰ ਸਾਰੇ ਪਾਸੇ ਜਾ ਕੇ ਆਏ।
ਹਾਂਜੀ ਬਾਈ, ਲਾ ਲਓ ਤੁਸੀਂ ਸਾਨੂੰ ਹੋ ਗਏ 7-8 ਸਾਲ ਹੋ ਗਏ ਬਾਈ ਆਉਂਦੇ ਨੂੰ ਲਗਾਤਾਰ, ਤੇ ਅਸੀਂ ਸਾਰੇ ਕਿਤੇ ਘੁੰਮੇ ਹੋਏ ਤਕਰੀਬਨ, ਪਰ ਸਾਈਕਲ ਤੇ ਸਾਨੂੰ ਮਤਲਬ ਪਹਾੜਾਂ 'ਚ ਸਭ ਤੋਂ ਫਸਟ ਟਾਈਮ ਬਾਈ ਉਹ ਨਹੀਂ ਮਿਲੇ ਆ।
ਠੀਕ ਹੈ ਜੀ। ਠੀਕ ਹੈ। <laughs> ਠੀਕ ਹੈ ਬਾਈ, ਧੰਨਵਾਦ ਜੀ ਤੁਹਾਡਾ।
ਹਾਂ।
ਤੇ ਚਲੋ ਠੀਕ ਹੈ ਬਾਈ, ਬਹੁਤ ਵਧੀਆ ਲੱਗਿਆ ਮਿਲ ਕੇ।
ਠੀਕ ਹੈ, ਹਾਂਜੀ ਬਾਈ।
ਠੀਕ ਹੈ ਜੀ। ਪਰੌਂਠੇ ਸ਼ਰੌਂਠੇ ਬਈ ਖਾਣ ਲੱਗੇ ਬਾਈ ਹੁਣਾਂ ਨੇ ਆਪਾਂ ਨੂੰ ਵੀ ਬਾਜ ਮਾਰ ਲਈ ਆ ਤੇ ਛਕਦੇ ਆ ਪਰੌਂਠੇ। ਧੰਨਵਾਦ ਬਈ ਤੁਹਾਡਾ ਪਰੌਂਠਿਆਂ ਵਾਸਤੇ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕੁਫਰੀ ਤੋਂ।
ਅੱਜ 30 ਨਵੰਬਰ ਸਾਲ 2025 ਤੇ ਸਮਾਂ 10:10 ਹੋ ਗਿਆ ਸਵੇਰ ਦੇ। ਆਪਣੀ ਸਾਰੀ ਤਿਆਰੀ ਸ਼ਿਆਰੀ ਹੋ ਗਈ ਆ, ਚੱਲਦੇ ਆ ਹੁਣ ਇੱਥੋਂ। ਤੇ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਖਾਣਾ ਪਾਣੀ ਤੇ ਰਹਿਣ ਸਹਿਣ ਦੀ ਜਗ੍ਹਾ ਦਿੱਤੀ ਹੈ ਨਾ, ਤੇ ਸ਼ੁਕਰਗੁਜ਼ਾਰ ਉਹਨਾਂ ਦੇ, ਦਿਲ 'ਚ ਰੱਖਾਂਗੇ ਹਮੇਸ਼ਾ ਬਾਈ ਉਹਨਾਂ ਨੂੰ ਯਾਦ ਰੱਖਾਂਗੇ ਨਾ। ਤੇ ਜਿਹੜੇ ਜਿਹੜੇ ਵੀ ਸਫ਼ਰ ਦੇ ਦੌਰਾਨ ਮਿਲਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਕਰਕੇ ਹੀ ਆਪਾਂ ਤੁਰੇ ਫਿਰਦੇ ਆ ਨਾ, ਵੀ ਉਹਨਾਂ 'ਚ ਰੱਬ ਵਸਦਾ। ਤੇ ਬਾਕੀ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਸ਼ਿਮਲੇ ਪਹੁੰਚਦੇ ਹਾਂ, ਸ਼ਿਮਲੇ ਚੱਲ ਕੇ ਉੱਥੋਂ ਦਾ ਤੁਹਾਨੂੰ ਮਾਹੌਲ ਚਾਲ ਦਿਖਾਉਣੇ ਆ ਸਾਰਾ, ਕੀ ਗੱਲਬਾਤ ਆ, ਤੇ ਮਾਲ ਰੋਡ ਤੇ ਹੋਰ ਵੀ ਇੱਕ ਦੋ ਥਾਵਾਂ ਜਿਹੜੀਆਂ ਹੋਣਗੀਆਂ, ਤੇ ਅੱਗੇ ਦਾ ਪਲਾਨ ਨਾਲ ਨਾਲ ਤੁਹਾਡੇ ਨਾਲ ਸਾਂਝੇ ਕਰਦੇ ਜਾਵਾਂਗੇ। ਤੇ ਚੱਲਦੇ ਆਂ ਬਈ, ਰੈਡੀ ਹੈ ਜਮਾਂ ਸਾਈਕਲ, ਤੇ ਕਰ ਲਿਓ ਮਾੜਾ ਜਿਹਾ ਬਈ ਸ਼ੱਕਰ ਪਾਰਾ। ਚੰਗਾ ਬਾਈ, ਓਕੇ। 16 ਮਿੰਟਾਂ ਦੇ ਵਿੱਚ ਆਪਾਂ 5.11 ਕਿਲੋਮੀਟਰ ਆ ਗਏ ਆ। ਲਗਾਤਾਰ ਉਤਰਾਈ ਆਈ ਆ ਆਪਾਂ ਨੂੰ ਇੰਨੇ ਦਿਨ, ਲਗਾਤਾਰ ਚੜ੍ਹਾਈ ਤੋਂ ਬਾਅਦ ਉਤਰਾਈ ਆਈ ਆ, ਬੜਾ ਨਜ਼ਾਰਾ ਆਇਆ। ਪਰ ਫੋਨ ਕੱਢਣ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਬ੍ਰੇਕਾਂ ਦੋਨਾਂ ਤੇ ਹੱਥ ਰੱਖ ਰੱਖ ਕੇ ਆਉਣਾ ਪੈਂਦਾ, ਕਿਉਂਕਿ ਇੰਨੀ ਕੁ ਜ਼ਿਆਦਾ ਸਪੀਡ ਬਣਦੀ ਸਾਈਕਲ ਦੀ। ਮੈਨੂੰ ਲੱਗਦਾ 50-50 ਦੀ ਸਪੀਡ ਤਾਂ ਬਣ ਹੀ ਜਾਂਦੀ ਹੁੰਦੀ ਨਾਰਮਲੀ। ਤੇ ਬਾਕੀ ਇੱਥੇ ਸਾਰੇ ਜਣੇ ਰੁਕ ਰੁਕ ਕੇ ਜਾਂਦੇ ਆ, ਕਹਿੰਦੇ ਵੀ ਵਿਊ ਪੁਆਇੰਟ ਆ ਇੱਥੇ। ਤੇ ਆ ਲਾਈਆਂ ਹੋਈਆਂ ਦੂਰਬੀਨਾਂ ਹੀ ਇਹਨਾਂ ਦੀਆਂ, ਪੈਸੇ ਪੂਸੇ ਲੈਂਦੇ ਆ ਮੈਨੂੰ ਲੱਗਦਾ ਇਹਦੇ ਨਾਲ ਹਿਸਾਬ ਕਿਤਾਬ। ਤੇ ਆਹ ਇੱਥੋਂ ਦਾ ਵਿਊ ਆ ਬਈ, ਕਰੋ ਚੈੱਕ ਬਈ ਤੁਸੀਂ, ਵਧੀਆ ਸੋਹਣਾ ਵਾ। ਠੀਕ ਆ, ਓਕੇ ਹੈਗਾ ਨੀ। ਗੱਡੀਆਂ ਗੁੱਡੀਆਂ ਬਥੇਰੀਆਂ ਰੁਕਦੀਆਂ ਇੱਥੇ, ਜਾਮ ਪੂਰਾ ਲੱਗਿਆ ਪਿਆ। ਇੱਧਰ ਅੰਕਲ ਜੀ ਸਾਡੇ, ਠੀਕ ਠਾਕ ਹੋ ਜੀ? ਧੰਨਵਾਦ ਜੀ। ਹੋ ਗਿਆ 11:15 ਦਾ ਤੇ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ ਸੰਜੋਲੀ ਸ਼ਿਮਲਾ। ਤੇ ਸਮਾਨ ਸਮੂਨ ਆਪਾਂ ਸਾਈਕਲਾਂ ਤੋਂ ਲਾਹ ਕੇ ਗੁਰਦੁਆਰਾ ਸਾਹਿਬ ਰੱਖਤਾ ਸੀਗਾ। ਹੁਣ ਚੱਲਦੇ ਆਂ ਅੱਗੇ, ਦੇਖਦੇ ਆਂ ਮਾਹੌਲ ਚਾਲ ਕਿੱਧਰ ਕਿੱਧਰ ਜਾਣਾ। ਇੱਧਰਲੀ ਸਾਈਡ ਹੈਗਾ ਮਾਲ ਰੋਡ ਤੇ ਹੋਰ ਦੇਖਦੇ ਆਂ ਕੀ ਹਿਸਾਬ ਕਿਤਾਬ ਆ ਵੀ ਕਿੱਧਰ ਕਿੱਧਰ ਜਾਣਾ। ਬਾਕੀ ਅੱਜ ਕੋਈ ਖਾਸ ਜ਼ੋਰ ਲੱਗਿਆ ਨਹੀਂਗਾ ਤੇ ਮਤਲਬ 10-11 ਕਿਲੋਮੀਟਰ ਸੀਗਾ, ਵੈਸੇ ਉੱਥੇ 15 ਲਿਖਿਆ ਸੀਗਾ ਤੇ ਪਰ ਸਾਰੀ ਐਨ ਢਲਾਣ ਹੀ ਸੀਗੀ ਤੇ ਆਪਾਂ ਰਾਤ ਵੀ ਆਉਣ ਨੂੰ ਆ ਸਕਦੇ ਸੀਗੇ, ਪਰ ਸੋਚਿਆ ਵੀ ਹਨੇਰਾ ਹੋਊਗਾ, ਐਵੇਂ ਕੋਈ ਨੁਕਸਾਨ, ਤੇ ਇਸੇ ਕਰਕੇ ਆਪਾਂ ਅੱਜ ਆ ਗਏ। ਚੱਲਦੇ ਹਾਂ ਹੁਣ, ਦੇਖਦੇ ਹਾਂ ਕੀ ਮਾਹੌਲ ਚਾਲ ਆ, ਬਣੇ ਰਹੋ ਨਾਲ। ਤਿੱਖੀ ਖੜ੍ਹਵੀਂ ਚੜ੍ਹਾਈ ਨੂੰ ਚੀਰਦੇ ਹੋਏ ਆਪਾਂ ਜਾ ਰਹੇ ਹਾਂ ਜਾਖੂ ਟੈਂਪਲ, ਮੰਦਿਰ ਬਣਿਆ ਹੋਇਆ ਉੱਪਰ। ਪੂਰੀ ਐਨ ਖੜ੍ਹਵੀਂ ਚੜ੍ਹਾਈ ਆ ਤੇ ਸੰਜੋਲੀ ਆਪਾਂ ਨੂੰ ਲੱਗਿਆ ਕਿ ਸ਼ਿਮਲੇ ਪਹੁੰਚ ਗਏ, ਸ਼ਿਮਲਾ ਤੋਂ ਅੱਗੇ ਆ। ਅੱਜ ਇੱਥੇ ਰੁਕਾਂਗੇ, ਦੇਖਦੇ ਹਾਂ ਇੱਥੋਂ ਦਾ ਆਲਾ ਦੁਆਲਾ। ਪਹਾੜਾਂ ਦੇ ਵਿੱਚੋਂ ਵਿੱਚ ਸੜਕ ਕੱਢ ਕੇ, ਇੱਧਰ ਪਹਾੜ ਆ, ਇੱਧਰ ਵੀ ਪਹਾੜ, ਵਿਚਾਲੇ ਖਾਈ, ਤੇ ਜਾ ਰਹੇ ਆ ਮੰਦਿਰ ਵਾਲੇ ਪਾਸੇ ਨੂੰ।
ਇਧਰੋਂ ਗੋਲ ਗੋਲਾਈਆਂ ਵਲਦੇ ਵਲਾਉਂਦੇ ਥੱਲੋਂ ਆ ਪਹੁੰਚੇ ਇੱਧਰ ਨੂੰ, ਹਜੇ ਜਾਣਾ ਹੋਰ ਤਾਂ। ਤੇ ਇੱਥੇ ਬੱਸ ਨਹੀਂ ਚੱਲਦਾ, ਇੱਥੇ ਤਾਂ ਰੋੜ ਕੇ ਲਿਆਵਾਂਗੇ। ਉਹ ਗੱਡੀਆਂ ਗੁੱਡੀਆਂ ਇੱਥੇ ਖੜੀਆਂ ਦਿਖਦੀਆਂ। ਉਧਰੋਂ ਵਲ ਵਲਾਉਂਦੇ ਸੱਪ ਵਲ ਖਾਂਦੇ ਹੋਏ ਇੱਥੇ ਪਹੁੰਚੇ ਆ ਜਾਖੂ ਟੈਂਪਲ। ਤਿੱਖੀਆਂ ਚੜ੍ਹਾਈਆਂ ਚੜ੍ਹ ਚੜ੍ਹ ਕੇ ਪਹੁੰਚ ਗਏ ਜੀ ਜਾਖੂ ਮੰਦਿਰ ਸ਼ਿਮਲਾ। ਇਹਦਾ ਇਤਿਹਾਸ ਕੁਛ ਇਸ ਤਰ੍ਹਾਂ ਹੈ, ਇਹਦਾ ਸੰਬੰਧ ਭਗਵਾਨ ਹਨੂਮਾਨ ਜੀ ਦੇ ਨਾਲ ਆ। ਜਦੋਂ ਯੁੱਧ ਦੇ ਦੌਰਾਨ ਭਗਵਾਨ ਲక్ష్ਮਣ ਜੀ ਜ਼ਖਮੀ ਹੋਏ ਤਾਂ ਹਨੂਮਾਨ ਜੀ ਸੰਜੀਵਨੀ ਬੂਟੀ ਲੈਣ ਵਾਸਤੇ ਇੱਧਰੋਂ ਸ਼ਿਮਲੇ ਵੱਲੋਂ ਗੁਜ਼ਰ ਰਹੇ ਸਨ। ਉਹਨਾਂ ਨੇ ਥੋੜ੍ਹੀ ਦੇਰ ਇੱਥੇ ਆਰਾਮ ਕੀਤਾ ਸੀਗਾ ਤੇ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਇੱਥੇ ਹੋਣ ਦਾ ਵੀ ਅਨੁਮਾਨ ਆ। ਤੇ ਇੱਦਾਂ ਦੱਸਿਆ ਜਾਂਦਾ ਵੀ ਆਪਾਂ ਵੀ ਅੱਗੋਂ ਪਿੱਛੋਂ ਸੁਣਿਆ ਵਾ ਤੇ ਉਹ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤੇ ਬਾਕੀ ਜਿਹੜੀ ਮੰਦਿਰ ਦੀ ਜਿਹੜੀ ਉਚਾਈ ਆ, ਇਹ ਸਮੁੰਦਰ ਤਲ ਤੋਂ 8000 ਫੁੱਟ ਉੱਚਾ ਵਾ। ਤੇ 2010 ਦੇ ਵਿੱਚ 108 ਫੁੱਟ ਉੱਚੀ ਭਗਵਾਨ ਹਨੂਮਾਨ ਜੀ ਦੀ ਮੂਰਤੀ ਬਣਾਈ ਸੀ ਇਸ ਜਗ੍ਹਾ ਤੇ। ਇਹ ਜਗ੍ਹਾ ਤੇ ਬਾਂਦਰਾਂ ਦਾ ਬਹੁਤ ਜ਼ਿਆਦਾ ਕਹਿ ਲਈਏ ਝੁੰਡ ਆ ਤੇ ਇਹੀ ਇਹਦੀ ਖਾਸ ਪਛਾਣ ਆ। ਤੇ ਇਹ ਤੋਂ ਪਹਿਲਾਂ ਆਪਣਾ ਫੋਨ ਫਾਨ ਨੂੰ ਕੁਝ ਕਰਨ ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਕਰਾਉਣੇ ਮੰਦਿਰ ਦੇ ਦਰਸ਼ਨ, ਨਾਲੇ ਆਪ ਦਰਸ਼ਨ ਕਰਦੇ ਹਾਂ ਤੇ ਜੁੜੇ ਰਹੋ ਜੀ ਫਿਰ। ਬਾਕੀ ਇੱਥੋਂ ਦਾ ਵਿਊ ਕੁਛ ਇਸ ਤਰ੍ਹਾਂ ਦਾ ਵਾ, ਦੇਖ ਸਕਦੇ ਹੋ ਤੁਸੀਂ ਆਸੇ-ਪਾਸੇ। ਦੋ ਮੰਦਿਰ ਬਣੇ ਹੋਏ ਆ, ਇੱਕ ਇੱਧਰ ਬਣਿਆ ਹੋਇਆ ਮੰਦਿਰ ਜੀ ਤੇ ਸਾਹਮਣੇ ਉਹ ਮੂਰਤੀ ਦਿਖ ਰਹੀ ਆ ਤੁਹਾਨੂੰ, ਮੈਂ ਜ਼ੂਮ ਕਰਕੇ ਦਿਖਾ ਦਿੰਦਾ, ਅੰਦਰ ਜਾ ਕੇ ਵੀ ਦੇਖਦੇ ਆਪਾਂ ਹਨੂਮਾਨ ਜੀ ਦੀ। ਤੇ ਇੱਧਰ ਦਾ ਕੁਛ ਇੱਥੇ ਬਾਕੀ ਖਾਣ ਪੀਣ ਵਾਸਤੇ ਸਾਰੀਆਂ ਲਾਈਆਂ ਹੋਈਆਂ ਚਾਹ ਮੈਗੀਆਂ। ਤੇ ਸਾਈਕਲ ਆਪਾਂ ਉਧਰ ਲੋਕ ਲਗਾ ਦਿੱਤੇ ਸੀਗੇ ਤੇ ਉਧਰ ਸਾਈਕਲ ਖੜੇ ਆ ਆਪਣੇ। ਇੱਕ ਮੰਦਿਰ ਆਹ ਜੀ ਇੱਧਰ ਬਾਬਾ ਬਾਲਕ ਨਾਥ ਜੀ ਦਾ ਤੇ ਇੱਕ ਹਨੂਮਾਨ ਜੀ ਦਾ ਮੰਦਿਰ ਆ। ਚੱਲਦੇ ਆ ਉੱਪਰ, ਦੇਖਦੇ ਆ। ਸਾਰਾ ਵਿਊ ਦਿਖਦਾ ਵਾ ਮਾਲ ਰੋਡ ਵਗੈਰਾ। ਤੇ ਸੈਨਾ ਵੀ ਬੈਠੀ ਆ। ਚੱਲਦੇ ਆ ਉੱਪਰ ਨੂੰ। ਇਹਦੀ ਐਨਕ ਖੋਹ ਕੇ ਆ ਬੈਠਾ ਬਈ, ਵੇਖੀ ਜਾਂਦਾ ਵੀ ਕੀ ਹਿਸਾਬ ਕਿਤਾਬ ਆ। ਆ ਮੂਰਤੀ ਹੈ ਜੀ, 108 ਫੁੱਟ ਉੱਚੀ ਹੈ ਇਹ। ਇਹ ਆ ਜੀ ਜਾਖੂ ਮੰਦਿਰ।
मैडम को भी दे दो।
ਦਰਸ਼ਨ ਕਰਦੇ ਹਾਂ ਬਾਬਾ ਬਾਲਕ ਨਾਥ ਮੰਦਿਰ।
हाँ, अभी जाखू जाऊंगा।
ਵਾਹਿਗੁਰੂ।
ਜਾਣਾ ਜ਼ੋਰ ਜ਼ੋਰ ਲਾਉਣ ਤੋਂ ਬਾਅਦ ਵੀ ਇੱਧਰ ਪ੍ਰੋਟੀਨ ਲਿਆ ਜਾਊਗਾ, ਰਾਜਮਾ ਚੌਲ ਤੇ ਕੜੀ ਚੌਲ ਨਾਲ ਸਲਾਦ ਸਲੂਦ। ਜਾਖੂ ਟੈਂਪਲ ਤੋਂ ਆ ਗਏ ਸੀਗੇ ਬਈ, ਤੇ ਘਰ ਘੁਰ ਬੜੇ ਇੱਥੇ ਪੂਰੇ ਐਨ ਕੀੜੀਆਂ ਵਾਂਗੂ ਲੱਗਦੇ ਦੇਖਣ ਨੂੰ, ਤੇ ਉਚਾਈ ਪੂਰੀ ਸੀ ਐਨ। ਚੱਲਦੇ ਆ ਹੁਣ ਥੱਲੇ ਨੂੰ, ਉੱਥੇ ਬਾਂਦਰਾਂ ਦਾ ਖਤਰਾ ਸੀ ਤਾਂ ਆਪਾਂ ਫੋਨ ਫਾਨ ਕੱਢਿਆ ਨਹੀਂ ਬਾਹਰ। ਜਾਖੂ ਟੈਂਪਲ ਦੇਖਣ ਤੋਂ ਬਾਅਦ ਆ ਗਏ ਸੀ ਗੁਰਦੁਆਰੇ, ਵੀਡੀਓ ਵੀਡੀਓ ਐਡਿਟ ਕਰਨ ਲੱਗ ਗਏ ਸੀ ਵਲੌਗ ਵਾਸਤੇ। ਹੁਣ ਆ ਗਏ ਆ ਮਾਲ ਰੋਡ ਤੇ, ਦੇਖਦੇ ਆ ਇੱਥੋਂ ਦਾ ਮਾਹੌਲ ਚਾਲ ਸਾਰਾ, ਹਿਮਾਚਲ ਟੂਰਿਜ਼ਮ। ਤੇ ਇੱਧਰ ਪਹਾੜਾਂ 'ਚ ਬਸੇ ਘਰ, ਵਧੀਆ ਘੈਂਟ ਵਿਊ ਆ, ਤੇ ਸੂਰਜ ਵੀ ਡੁੱਬਣ ਦੇ ਕਿਨਾਰੇ ਇੱਧਰਲੀ ਸਾਈਡ ਆ ਗਿਆ। ਜੀ ਮਾਲ ਰੋਡ ਦੀ ਚਰਚ ਤੇ ਇੱਧਰ ਮੇਲਾ ਪੂਰਾ ਭਖਿਆ, ਲੋਕ ਐਨ ਪੂਰੇ, ਮੈਂ ਕਹਿੰਦਾ ਆਸੇ ਪਾਸੇ ਕੋਈ ਫੋਟੋਆਂ ਖਿੱਚਣ ਵਾਲਾ ਕੋਈ ਕਿਵੇਂ, ਕੋਈ ਕਿਵੇਂ, ਖਾਣ ਪੀਣ ਵਾਲੇ ਖੜੇ ਆ, ਬਾਕੀ ਦੁਕਾਨਦਾਰੀਆਂ ਅੱਡੋ ਅੱਡੀ। ਤੇ ਇੱਧਰ ਪੂਰਾ ਵਿਊ ਆ। ਥੋੜ੍ਹਾ ਜਿਹਾ ਤੁਹਾਨੂੰ ਇੱਧਰੋਂ ਵੀ ਵਿਊ ਦਿਖਾ ਦਈਏ, ਕਿਉਂਕਿ ਸਾਰੇ ਜਣੇ ਇੱਥੇ ਫੋਟੋਆਂ ਫੋਟੋਆਂ ਖਿਚਾਈ ਜਾਂਦੇ ਸੀ। ਆਪਾਂ ਸੋਚਿਆ ਆਪਾਂ ਵੀ ਇੱਧਰ ਗੇੜਾ ਮਾਰਦੇ ਆਂ। ਤੇ ਪੂਰਾ ਵਧੀਆ ਸਿਸਟਮ ਆ ਬਈ। ਚੱਲਦੇ ਆਂ ਹੁਣ ਅੱਗੇ ਨੂੰ। ਸਾਰੇ ਆਪਦੀਆਂ ਆਪਦੀਆਂ ਫੋਟੋਆਂ ਖਿੱਚਦੇ ਫਿਰਦੇ, ਕੋਈ ਆਈਸਕ੍ਰੀਮਾਂ ਖਾਂਦਾ ਠੰਡ ਦੇ ਵਿੱਚ, ਕੋਈ ਕਿਵੇਂ ਕੋਈ ਕਿਵੇਂ। ਦੇਖਦੇ ਹਾਂ ਅੱਗੇ ਦਾ ਮਾਹੌਲ, ਘਰ ਘੁਰ ਜੇ ਉਹ ਸਾਹਮਣੇ ਬਿਲਡਿੰਗਾਂ ਆਈਆਂ, ਦੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਆ। ਖਿੱਚਦੇ ਹਾਂ ਫੋਟੋਆਂ ਸ਼ੋਟੋਆਂ ਆਪਾਂ ਵੀ, ਆਪਾਂ ਕਿਹੜੋਂ ਪਿੱਛੇ ਰਹਿਣਾ ਕਿ ਨਹੀਂ।
ਆਪਾਂ ਗਏ ਸੀਗੇ ਵੀ ਉਹ ਜਾਖੂ ਟੈਂਪਲ ਤੇ, ਜਿੱਥੇ ਹਨੂਮਾਨ ਜੀ ਦੀ ਮੂਰਤੀ ਦਿਖ ਰਹੀ ਹੈ ਸਾਹਮਣੇ। ਸਾਰਿਆਂ ਤੋਂ ਉੱਚਾ ਪਹਾੜ ਆ ਤੇ 108 ਫੁੱਟ ਉੱਚੀ ਮੂਰਤੀ ਆ, ਪਹਾੜਾਂ ਦੇ ਵਿੱਚੋਂ ਦਿਖਦੀ ਆ। ਤੇ ਬਾਕੀ ਹੋਰ ਮੈਨੂੰ ਲੱਗਦਾ ਘੱਟ ਹੀ ਉੱਚੇ ਪਹਾੜ ਆ ਸਾਰਿਆਂ ਤੋਂ ਸਿਰੇ ਦਾ। ਤੇ ਆਪਾਂ ਸਾਈਕਲ ਤੇ ਪਹੁੰਚ ਗਏ ਸੀਗੇ ਉੱਥੇ, ਤੇ ਬਾਕੀ ਲੈ ਕੇ ਤਾਂ ਆਪਾਂ ਤੋਰ ਕੇ ਗਏ ਸੀਗੇ ਤੇ ਜ਼ੋਰ ਪੂਰਾ ਲੱਗਿਆ। ਮੋਟਰਸਾਈਕਲ ਗੱਡੀਆਂ ਦੀ ਬੱਸ ਬੱਸ ਹੋ ਜਾਂਦੀ ਹੈ ਤੇ ਆਪਾਂ ਫਿਰ ਵੀ ਉੱਥੇ ਪਹੁੰਚ ਗਏ ਤੇ ਪਰਮਾਤਮਾ ਦੀ ਕਿਰਪਾ ਰਹੀ। ਤੇ ਬਾਕੀ ਲਾਈਟਾਂ ਸ਼ਾਈਟਾਂ ਜਗ ਪਈਆਂ, ਵਧੀਆ ਹੋ ਗਿਆ ਕੰਮ। ਦੇਖੋ ਬਈ, ਰੌਣਕ ਵੱਧਦੀ ਤੁਰੀ ਜਾਂਦੀ ਆ। ਹਾਂਜੀ, ਕੀ ਹਾਲ ਚਾਲ ਨੇ ਬਈ?
ਹਾਂਜੀ ਵੀਰ ਜੀ, ਵਧੀਆ, ਚੜ੍ਹਦੀ ਕਲਾ।
ਇਹ ਬਈ ਉਹੀ ਰਾਣਾ ਵੀ ਅੱਜ ਦੱਸਿਆ ਤਾਂ ਹੈ ਰਾਣੇ ਉਹਨਾਂ ਨਾਲ ਹਨਾ, ਬਾਈ ਧਰਮਕੋਟ ਤੋਂ ਤੇ ਗੈਰੀ ਬਾਈ ਦਾ ਰਿਸ਼ਤੇਦਾਰ ਤੇ ਫੁੱਫੜ ਜੀ ਵੀ ਲੱਗਦੇ ਆ ਸਾਡੇ ਹਨਾ ਰਿਸ਼ਤੇ ਦੇ ਵਿੱਚ। ਤੇ ਆਪਣਾ ਮੇਰੇ ਨਾਨਕੇ ਦਾਤੇ ਆ, ਤੇ ਕੋਈ ਨਾ ਜਦੋਂ ਆਏਗੇ ਤੇ ਮਿਲਾਂਗੇ ਆਪਾਂ।
ਜ਼ਰੂਰ, ਮੇਰਾ ਧਰਮਕੋਟ ਸ਼ਹਿਰ ਆ, ਜ਼ਰੂਰ ਕਿਤੇ ਆਏ ਧਰਮਕੋਟ।
ਹਾਂ, ਤੇ ਜ਼ਰੂਰ ਜ਼ਰੂਰ, ਹਾਂ, ਕੋਟ ਸੇਖਾਂ ਉਧਰ ਜਾਣਦੇ ਹੋਵੋਗੇ ਤੁਸੀਂ ਉਧਰ, ਆਪਣਾ ਮਿੱਤਰ ਆ ਕੋਟ ਸੇਖਾਂ ਵੀ, ਕੱਪੜੇ ਦਾ ਕੰਮ ਉਹਦਾ ਗੋਪੀ।
ਹਾਂਜੀ ਹਾਂਜੀ ਹਾਂਜੀ,
ਤੇ ਹੋਰ ਵਧੀਆ, ਘਰ ਪਰਿਵਾਰ ਵਧੀਆ?
ਮੈਂ ਚੜ੍ਹਦੀ ਕਲਾ ਵੀਰੇ, ਚੜ੍ਹ। ਤੁਸੀਂ ਦੱਸੋ, ਠੀਕ ਹੈ ਸਭ?
ਠੀਕ ਆ, ਤੇ ਵਧੀਆ ਵਧੀਆ। ਬਾਈ ਦਾ ਬਈ ਟੂਰ ਟਰੈਵਲ ਦਾ ਕੰਮ ਆ ਗੱਡੀਆਂ ਦਾ, ਜੇ ਕਿਸੇ ਨੇ ਵੀ ਨੋਵਾ ਕ੍ਰਿਸਟਾ ਗੱਡੀ ਲੈ ਕੇ ਜਾਣੀ ਹੋਵੇ ਤਾਂ ਸੰਪਰਕ ਕਰਿਓ ਬਾਈ ਨਾਲ। ਕਿਉਂ ਬਾਈ, ਸਹੀ ਗੱਲ ਹੈ ਨਾ?
Dharamkot, Jot Randhawa tour and travel, mobile number 9914470417।
ਤੇ ਮੋਬਾਈਲ ਠੀਕ ਆ ਬਾਈ, ਧੰਨਵਾਦ ਜੀ, ਵਧੀਆ ਲੱਗਿਆ ਮਿਲ K.
Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਇਸ ਤੋਂ ਬਾਅਦ ਆਈਸਕ੍ਰੀਮਾਂ ਖਾਧੀਆਂ ਜਾਣਗੀਆਂ ਬਈ, ਸੌਫਟੀਆਂ ਠੰਡ ਦੇ ਵਿੱਚ ਰਾਣੇ ਹੋਣਾਂ ਨਾਲ।
ਤਿੰਨ ਫੜ।
ਗਰਮੀ ਤਾਂ ਬਥੇਰੀਆਂ ਖਾਧੀਆਂ, ਠੰਡ 'ਚ ਖਾਂਦੇ ਵੀ ਸਾਰੇ ਹੀ ਖਾਈ ਜਾਂਦੇ ਆ, ਆਪਾਂ ਕਿਉਂ ਪਿੱਛੇ ਰਹੀਏ ਹਨਾ। ਟਾਈਮ ਹੋ ਗਿਆ 9:30 ਦਾ ਤੇ ਆਪਾਂ ਘੁੰਮ ਘੁਮਾ ਕੇ ਆ ਗਏ ਸੀਗੇ ਮਾਲ ਰੋਡ ਤੇ ਜਾਖੂ ਟੈਂਪਲ ਸਾਰੇ ਕਿਤੇ। ਵਧੀਆ ਰਿਹਾ ਅੱਜ ਦਾ ਦਿਨ। ਤੇ ਅੱਜ ਆਪਣੀ ਸਾਈਕਲਿੰਗ ਰਹੀ 20 ਕਿਲੋਮੀਟਰ ਦੀ। ਆਏ ਸੀਗੇ ਆਪਾਂ ਸੰਜੋਲੀ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਉੱਥੇ ਰਹੇ। ਕਮੇਟੀ ਦਾ ਵਿਹਾਰ ਥੋੜ੍ਹਾ ਜਿਹਾ ਹੋਰ ਤਰੀਕੇ ਦਾ ਸੀ। ਆਪਾਂ ਚਲੋ ਸਮਾਨ ਸਮੂਨ ਰੱਖ ਕੇ ਵੀ ਘੁੰਮਣ ਘਾਮਣ ਗਏ ਸੀਗੇ, ਕਿਉਂਕਿ ਆਪਾਂ ਘੁੰਮਣ ਹੀ ਆਉਣੇ ਆ ਨਾ। ਚਲੋ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕਿਆ, ਦਰਸ਼ਨ ਕੀਤੇ ਮਹਾਰਾਜ ਦੇ। ਪਤਾ ਨਹੀਂ ਕੀ ਗੱਲ ਹੋਈ, ਆ ਕੇ ਆਪਾਂ ਬੈਠੇ, ਬਾਬਾ ਕਹਿੰਦਾ ਵੀ ਤੁਸੀਂ ਬੰਦੇ ਕਾਹਦੇ, ਵੀ ਤੁਸੀਂ ਗੁਰਦੁਆਰੇ 'ਚ ਬੈਠੇ ਨਹੀਂ, ਮੱਥਾ ਨਹੀਂ ਟੇਕਿਆ, ਜੇ ਵੋ। ਤੇ ਚਲੋ ਇਸ ਗੱਲ 'ਤੇ ਮਾੜੀ ਮੋਟੀ ਹੋਈ। ਇਹ ਤੋਂ ਬਾਅਦ ਆਪਾਂ ਆ ਗਏ। ਇਹ ਤੋਂ ਬਾਅਦ ਕਮਰਾ ਲਿਆ ਬਾਹਰ 500 ਰੁਪਏ ਦਾ, ਉੱਥੇ ਹੁਣ ਕੱਟਾਂਗੇ ਰਾਤ ਅੱਜ ਦੀ ਤੇ ਕੱਲ੍ਹ ਨੂੰ ਅੱਗੇ ਦਾ ਸਫ਼ਰ ਕਰਾਂਗੇ। ਬਾਕੀ ਵਧੀਆ ਸਫ਼ਰ ਤੇ ਮਾੜੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ ਸਫ਼ਰ ਦੇ ਵਿੱਚ, ਕੋਈ ਗੱਲ ਨਹੀਂ। ਆਪਾਂ ਵੀ ਕੋਈ ਚਲੋ ਅੱਗੋਂ ਕੋਈ ਸਵਾਲ ਜਵਾਬ ਨਹੀਂ ਕੀਤਾ ਤੇ ਆਪਾਂ ਵੀ ਆ ਗਏ, ਕਿਉਂਕਿ ਕੋਈ ਫਾਇਦਾ ਨਹੀਂ ਹੈਗਾ ਲੜਾਈ ਲੜੂਈ ਦਾ। ਤੇ ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ। ਬਾਕੀ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਬਈ। ਜੇ ਕੋਈ ਕਮੀ ਪੇਸ਼ੀ ਹੁੰਦੀ ਆ ਤਾਂ ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ, ਆਪਾਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ, ਮਿਲਦੇ ਆ ਫਿਰ ਕੱਲ੍ਹ ਨੂੰ ਇੱਕ ਨਵੇਂ ਨਕੋਰ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ।